All2news channel ਦੇ ਵਿੱਚ ਤੁਹਾਡਾ ਸਵਾਗਤ। ਅਗਰ ਤੁਸੀਂ ਬਟਾਲੇ ਆ ਰਹੇ ਹੋ ਜਾਂ ਬਟਾਲੇ ਦੇ ਦੁਕਾਨਦਾਰ ਹੋ ਤਾਂ ਹੋ ਜਾਓ ਸਾਵਧਾਨ। ਬਟਾਲਾ ਵਿੱਚ 144 CRP ਲਗਾਈ ਗਈ ਹੈ। ਕੱਲ ਤੋਂ ਟਰੈਫਿਕ ਪੁਲਿਸ ਕਰੇਗੀ ਦੁਕਾਨਦਾਰਾਂ ਤੇ FIR ਦਰਜ। ਇਹ ਰਿਪੋਰਟ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਜੇ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰ ਲਓ, ਨਾਲ ਹੀ ਬੈਲ ਆਈਕਨ ਵੀ ਦਬਾ ਲਓ। ਬਟਾਲਾ ਦੀ ਟਰੈਫਿਕ ਪੁਲਿਸ ਹੁਣ ਕੱਲ ਤੋਂ ਕਰੇਗੀ ਦੁਕਾਨਦਾਰਾਂ ਤੇ FIR ਦਰਜ, ਜਿਸ ਨੂੰ ਲੈ ਕੇ ਅੱਜ ਟਰੈਫਿਕ ਪੁਲਿਸ ਨੇ ਸਪੀਕਰ ਉੱਤੇ ਅਨਾਉਂਸਮੈਂਟ ਕਰਦਿਆਂ ਕਿਹਾ ਕਿ ਦੁਕਾਨਦਾਰ ਆਪਣੇ ਨਜਾਇਜ਼ ਕਬਜ਼ੇ ਖੁਦ ਅੰਦਰ ਕਰ ਲੈਣ, ਨਹੀਂ ਤਾਂ ਕੱਲ ਤੋਂ 188 ਦਾ ਮਾਮਲਾ ਕੀਤਾ ਜਾਵੇਗਾ ਦਰਜ। ਟਰੈਫਿਕ ਪੁਲਿਸ ਦੇ ਇੰਸਪੈਕਟਰ ਨੇ ਕਿਹਾ ਕਿ ਅੱਜ ਅਸੀਂ ਆਖਰੀ ਵਾਰ ਦੁਕਾਨਦਾਰਾਂ, ਰੇਹੜੀ ਫੜੀ ਵਾਲਿਆਂ ਨੂੰ Warning ਦੇਣ ਆਏ ਹਾਂ ਕਿ ਆਪਣੇ ਨਜਾਇਜ਼ ਕਬਜ਼ੇ ਹਟਾ ਲਵੋ, ਨਹੀਂ ਤਾਂ ਕੱਲ ਤੋਂ ਡੀਸੀ ਗੁਰਦਾਸਪੁਰ ਦੇ ਹੁਕਮਾਂ ਮੁਤਾਬਕ ਨਜਾਇਜ਼ ਕਬਜ਼ੇ ਕਰਨ ਵਾਲੇ ਦੁਕਾਨਦਾਰਾਂ ਤੇ FIR ਦਰਜ ਕੀਤੀ ਜਾਵੇਗੀ। ਨਾਲ ਹੀ ਉਹਨਾਂ ਕਿਹਾ ਕਿ ਅਸੀਂ ਬਟਾਲੇ ਦੀ ਟ੍ਰੈਫਿਕ ਨੂੰ ਹਰ ਸੂਰਤ ਦੇ ਵਿੱਚ ਸੁਚਾਰੂ ਰੂਪ ਦੇ ਵਿੱਚ ਚਲਾਉਣ ਲਈ ਵਚਨਬੱਧ ਹਾਂ। ਤੁਸੀਂ ਦੇਖ ਰਹੇ ਹੋ all2news ਲਈ ਜਸਵਿੰਦਰ ਬੇਦੀ ਅਤੇ ਕਰਮਜੀਤ ਜੰਬਾ ਦੀ ਇਹ ਵਿਸ਼ੇਸ਼ ਰਿਪੋਰਟ।
ਧਿਆਨ ਦਿਓ, ਟ੍ਰੈਫਿਕ ਸਟਾਫ ਬਟਾਲਾ ਵੱਲੋਂ ਆਪ ਸਭ ਨੂੰ ਸੂਚਿਤ ਕੀਤਾ ਜਾਂਦਾ ਹੈ ਕਿ ਜ਼ਿਲ੍ਹਾ ਮੈਜਿਸਟ੍ਰੇਟ ਸਾਹਿਬ ਕੀਤੇ ਹੋਏ ਨਜਾਇਜ਼ ਕਬਜ਼ਿਆਂ ਸੰਬੰਧੀ ਦਫਾ 144 ਦੇ ਆਰਡਰ ਕੀਤੇ ਗਏ ਹਨ, ਜਿਸ ਦੇ ਤਹਿਤ ਇਹਨਾਂ ਹੁਕਮਾਂ ਦੀ ਪਾਲਣਾ ਕਰਦਿਆਂ ਆਪ ਨੂੰ ਦੁਕਾਨਦਾਰਾਂ ਅਤੇ ਰੇਹੜੀ ਫੜੀ ਵਾਲਿਆਂ ਨੂੰ ਹਦਾਇਤ ਕੀਤੀ ਜਾਂਦੀ ਹੈ।
ਮੇਰਾ Inspector Ravinder Pal Singh ਜੀ, ਮੈਂ ਇੰਚਾਰਜ ਹਾਂ ਜੀ ਟ੍ਰੈਫਿਕ ਸਟਾਫ ਬਟਾਲਾ ਦਾ।
ਰਵਿੰਦਰ ਜੀ, ਅੱਜ ਇਹ ਜੋ ਤੁਸੀਂ ਕਰ ਰਹੇ ਹੋ, ਅਨਾਉਂਸਮੈਂਟ ਕਰਦੇ ਪਏ ਹੋ, ਕੀ ਮਸਲਾ ਕੀ ਹੈ?
ਮਸਲਾ ਇਦਾਂ ਜੀ, ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਆਪਾਂ ਬਟਾਲੇ ਦੇ ਕਿਸੇ ਵੀ ਮੁੱਖ ਸ਼ਹਿਰ ਚੱਲ ਜਾਈਏ ਤਾਂ ਦੁਕਾਨਦਾਰਾਂ ਵੱਲੋਂ ਬਹੁਤ ਜ਼ਿਆਦਾ ਐਨਕਰੋਚਮੈਂਟ ਕੀਤੀ ਗਈ ਹੈ। ਤੁਸੀਂ ਦੇਖੋਗੇ ਦੁਕਾਨ 10 ਫੁੱਟ ਦੀ ਹੈ ਤੇ 15 15 20 ਫੁੱਟ ਬਾਹਰ ਉਹਨਾਂ ਨੇ ਕਬਜ਼ਾ ਕੀਤਾ ਹੈ। ਕਈ ਦੁਕਾਨ ਦੇ ਬਾਹਰ ਦੁਕਾਨ ਤੋਂ ਇਲਾਵਾ ਰੇਹੜੀ ਲੱਗੀ ਆ, ਉਹ ਹੋਰ ਜਿਹੜੀ ਆ ਉਹ ਸੜਕ ਨੂੰ ਕਵਰ ਕਰ ਜਾਂਦੀ ਹੈ। ਲੋਕਾਂ ਨੂੰ ਪਾਰਕਿੰਗ ਦੀ ਵੀ ਸਮੱਸਿਆ, ਲੋਕਾਂ ਨੂੰ ਕਈ ਬਾਜ਼ਾਰਾਂ 'ਚ ਮੂਵ ਕਰਨਾ ਹੀ ਔਖਾ ਹੈ। ਜ਼ਿਲ੍ਹਾ ਮੈਜਿਸਟ੍ਰੇਟ ਕੋਲ ਪਾਵਰਸ ਹੁੰਦੀਆਂ ਨੇ ਜੀ ਵੀ ਕਿਸੇ ਵੀ ਚੀਜ਼ ਦੀ ਮਨਾਹੀ ਕਰਨੀ ਹੋਵੇ, ਮੰਨ ਲਓ ਚਾਈਨਾ ਡੋਰ ਤੇ ਪਾਬੰਦੀ ਲਾਣੀ ਆ, ਪਟਾਕਿਆਂ ਤੇ ਪਾਬੰਦੀ ਲਾਣੀ ਆ। ਇਸੇ ਤਰੀਕੇ ਨਾਲ ਜ਼ਿਲ੍ਹਾ ਮੈਜਿਸਟ੍ਰੇਟ ਗੁਰਦਾਸਪੁਰ ਜੀ ਨੇ ਜਿਹੜੀ ਐਨਕਰੋਚਮੈਂਟ ਕੀਤੀ ਗਈ ਹੈ ਦੁਕਾਨਦਾਰਾਂ ਵੱਲੋਂ ਤੇ ਖਾਸ ਕਰ ਰੇਹੜੀ ਫੜੀ ਵਾਲੇ ਵੱਲੋਂ, ਇਹਨਾਂ ਦੇ ਸੰਬੰਧ ਵਿੱਚ 144 CRPC ਤਹਿਤ ਆਰਡਰ ਜਾਰੀ ਕੀਤੇ ਗਏ ਨੇ ਕਿ ਇਹ ਜਿਹੜੇ ਕਬਜ਼ੇ ਹਟਾਏ ਜਾਣ ਅਤੇ ਜੇ ਕੋਈ ਆਪਣੀ ਮਰਜ਼ੀ ਨਾਲ ਕਬਜ਼ੇ ਨਹੀਂ ਹਟਾਉਂਦਾ ਤੇ ਉਸ ਤੇ ਕਾਰਵਾਈ ਕਾਨੂੰਨ ਦੇ ਅਨੁਸਾਰ ਕੀਤੀ ਜਾਵੇ। ਜਿਹੜੀ ਕਾਰਵਾਈ ਆ 188 IPC ਦੇ ਤਹਿਤ ਕੀਤੀ ਜਾਂਦੀ ਹੈ।
ਜੇ ਇਹ ਕਬਜ਼ਿਆਂ ਦੀ ਗੱਲ ਕੀਤੀ ਜਾਵੇ ਤਾਂ ਪਹਿਲਾਂ ਹਜ਼ਾਰਾਂ ਵਾਰ ਨੋਟਿਸ ਵੀ ਦਿੱਤੇ ਗਏ, ਚਲਾਨ ਵੀ ਕੀਤੇ ਗਏ, ਉਹਦਾ ਕੀ ਅਸਰ ਹੋਇਆ?
ਜੀ ਬਿਲਕੁਲ, ਕਈ ਵਾਰ ਅਸੀਂ ਖੁਦ ਵੀ ਆ ਕੇ ਇਹਨਾਂ ਨੂੰ Warning ਦਿੰਦੇ ਆ ਜੀ। ਕਈ ਵਾਰ ਸਾਡੇ ਕਹਿਣ ਤੇ ਕਬਜ਼ੇ ਦੁਕਾਨ ਦੇ ਅੰਦਰ ਵੀ ਕਰ ਲੈਂਦੇ ਸਮਾਨ, ਲੇਕਿਨ ਅਸੀਂ 15 ਮਿੰਟਾਂ ਬਾਅਦ ਫੇਰ ਗੇੜਾ ਮਾਰਦੇ ਹਾਂ, ਸਮਾਨ ਫੇਰ ਬਾਹਰ ਹੁੰਦਾ। ਤੇ ਬਾਜ਼ਾਰ ਵਾਲਿਆਂ ਨੂੰ ਅਸੀਂ ਆਪ ਵੀ ਬੜਾ ਹੀ ਰਿਕੁਐਸਟ ਕੀਤੀ ਹੈ ਕਿ ਆਪਣੇ ਲੈਵਲ ਤੇ ਕੋਈ ਕਮੇਟੀ ਬਣਾ ਕੇ ਇਹਦਾ ਹੱਲ ਕੀਤਾ ਜਾਵੇ, ਲੇਕਿਨ ਦੁਕਾਨਦਾਰ ਜਿਹੜੇ ਇੱਕ ਦੂਜੇ ਦੇ ਬਲੇਮ ਲਾਉਂਦੇ ਆ, ਸਾਨੂੰ ਸਹਿਯੋਗ ਬਿਲਕੁਲ ਨਹੀਂ ਦਿੰਦੇ। ਹੁਣ ਇਹਨਾਂ ਨੂੰ ਲਾਸਟ Warning ਆ ਜੀ ਅੱਜ, ਨਹੀਂ ਤਾਂ ਕੱਲ੍ਹ ਤੋਂ ਹੀ ਸਖਤ ਤੋਂ ਸਖਤ ਕਾਰਵਾਈ ਕਰਕੇ ਇਹਨਾਂ ਦਾ ਸਮਾਨ ਜਿਹੜਾ ਜ਼ਬਤ ਕਰਾਂਗੇ।